ਮੈਂ ਉੱਠ ਗਿਆ, ਮੈਨੂੰ ਖਾਣ ਨੂੰ ਚਾਹੀਦਾ ਕੁਝ, ਥੱਲੇ ਆਓ। ਹਾਂਜੀ ਵੀਰੋ, ਕੀ ਹਾਲ ਚਾਲ ਜੀ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਹ ਦੇਖੋ ਜੀ, ਮੰਮੀ ਮੇਰੀ ਉਹ ਉੱਥੇ ਆ, ਉਹ ਸਮਾਈਲ ਸਾਵਾਂ ਦੇਖਿਓ ਹੱਥ ਦੀ ਕਿ ਆਪੇ ਹੱਸ ਜਾਣਾ, ਦੇਖਿਓ ਆਪੇ ਹੱਸ ਪੈਣਾ, ਨਾ ਕੋਈ ਗੱਲ ਹੋਣੀ ਨਾ ਕੋਈ ਬਾਤ ਹੋਣੀ, ਹੱਸਣਾ ਪੈਣਾ। ਦੇਖਿਓ, ਦੇਖਿਓ ਹੱਸ ਦੀ, ਦੇਖਿਓ।
ਕੀ ਲੈਣਾ ਬੋਲ? ਦੁੱਧ, ਦੁੱਧ ਨਹੀਂ ਆਪਣਾ ਬਸ।
ਆਹ ਪਲਸਰ ਆਪਣਾ ਦੋ ਸੌ ਛਪੰਜਾ ਨੰਬਰ ਆ ਜੀ ਆਪਣਾ ਸਟਾਰਟ your ship bike, ਤੇ ਇਹ ਤੋਂ ਆਪਾਂ ਆਹ ਲਾ ਦਈਏ ਹੁਣ।
ਨੀਂਦ ਬਹੁਤ ਆਉਂਦੀ।
ਮੀਂਹ ਪੈਂਦਾ ਬਾਅਦ 'ਚ। ਹਾਂਜੀ ਦੋਸਤੋ, ਆ ਜੀ ਮਿਰਚਾਂ ਆ ਜੀ, ਇਹ ਮੇਰੀ ਮੰਮੀ ਨੇ ਮਿਰਚਾਂ ਦੀ ਲਾਈ ਆ ਸੇਲ। ਮੰਮੀ, ਕੀ ਖਵਾਉਂਗੇ ਅੱਜ?
ਖਾਣਾ ਕੀ?
ਹੈਂ, ਖਵਾਓ ਕੁਝ ਵਧੀਆ ਆ। ਕੇਲੇ ਹੈਗੇ ਆ ਨਾ?
ਹਮ,
ਕੇਲਿਆਂ ਦਾ ਕੀ ਖਾਣਾ ਯਾਰ, ਹੋਰ ਕੀ ਆ?
ਰੋਟੀ।
ਰੋਟੀ ਥੋੜੋ ਖਾ ਕੇ ਜਾਣਾ ਜਿੰਮ। ਫਰਿੱਜ 'ਚ ਕੀ ਆ? ਕੇਲੇ ਆ ਮੋਹਲੇ ਗਲ ਗਏ, ਸੁੱਟੋ ਇਹਨਾਂ ਨੂੰ ਬਾਹਰ ਕੱਢ ਕੇ। ਪਾਣੀ ਦੇ ਗਲਾਸ। ਦਹੀਂ ਪਿਆ ਆ?
ਹਮ,
ਦਹੀਂ ਥੋੜਾ। ਚਲੋ ਆਂਡੇ ਪਏ ਆ ਨਾ? ਆਂਡੇ,
ਹਮ,
ਆਂਡੇ ਦੀ ਆਮਲੇਟ ਬਣਾ ਦਿਓ ਤੇ ਕੇਲੇ ਦੇ ਦਿਓ ਨਾਲ। ਦੋ, ਤਿੰਨ, ਚਾਰ।
ਹੁਣ ਕੀ ਕਰ?
ਆਂਡੇ ਦੀ ਆਮਲੇਟ ਬਣਾ ਦਿਓ। ਮੰਮੀ ਕੰਮ ਨਹੀਂ ਕਰਦੀ ਹੁਣ ਤੂੰ, ਰਸੋਈ ਤੇ ਗੰਦ ਦੇ ਕਿੰਨਾ ਪਾਇਆ ਦੇ, ਟਾਈਲਾਂ ਤੇ ਕਿੰਨਾ ਘੱਟਾ ਆ ਦੇ।
ਹਮ, ਰੋਟੀ ਬਣਾਈ ਆ ਹੁਣ ਜਿਹੜੀ ਬਣਾਈ ਦੁਪਹਿਰੇ, ਆਮਲੇਟ ਬਣਾਵਾਂ।
ਹੂੰ, ਕਿਉਂ, ਕੀ ਹੋਇਆ? ਆਮਲੇਟ ਬਣਾ ਕੇ ਖਵਾਓ ਕਿਰਨਾ ਬਠਿੰਡੇ ਵਾਲੀ। ਆਂਡੇ ਭੰਨੋ ਵਿੱਚ, ਭੰਨੋ ਭੰਨੋ ਆਂਡੇ।
ਹਮ, ਇੱਕ, ਦੋ, ਦਸ,
ਹੂੰ ਆਂਡੇ ਤਿੰਨ ਆਂਡੇ ਦੇ ਤੋੜੋ ਇਹਨੂੰ ਆਂਡਿਆਂ ਨੂੰ। ਇਦਾਂ ਨਹੀਂ ਤੋੜਨੇ, ਇਹਦੇ ਚ ਤੋੜਦੇ।
ਨਾ ਖਰਾਬ ਹੋ ਜਾਣੇ ਆ। ਪਰੇ ਹੋ।
ਓ ਓ
ਬਾਂਦਰ।
ਮੇਰਾ ਕੀ ਕਸੂਰ ਹੈ? ਤੇਜ਼ ਹੋ ਤੋੜੇ ਆ ਨਾ ਮੇਰਾ ਲਾਤਾ।
ਫਿਰ
ਦੇਖ ਦੇਖ ਕੀ ਕਰਦੀ।
ਮੈਂ ਪਿਆਰ ਨਾਲ ਤੋੜਦੀ।
ਪੂਰਾ ਟੁੱਟ ਗਿਆ।
ਛੱਬੀ ਅੰਡੇ ਦੀ ਬਣਾਉਣੀ ਆਮਲੇਟ। ਮਿਰਚਾਂ ਪਾ ਦਿਓ ਹਰੀਆਂ, ਨੀਲੀਆਂ, ਭੂਰੀਆਂ, ਪੀਲੀਆਂ ਮਿਰਚਾਂ ਪਾ ਦਿਓ, ਸਤਰੰਗੀਆਂ ਮਿਰਚਾਂ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਅ, ਮੈਂ ਵੀ ਸੁੱਤਾ ਉੱਠਿਆ ਹੁਣੀ ਤੇ ਮੈਂ ਜਿੰਮ ਜਾਣਾ ਆ, ਤੇ ਮੈਂ ਸੋਚਿਆ ਵੀ ਜਿੰਮ ਜਾਣ ਤੋਂ ਪਹਿਲਾਂ ਕੁਝ ਖਾ ਲਵਾਂ। ਖਾ ਪੀ ਕੇ ਫਿਰ ਮੈਂ ਜਿੰਮ ਨੂੰ ਜਾਊਂਗਾ, ਆਪਣੀ ਐਕਸਰਸਾਈਜ਼ ਲਾਉਣ। ਕੱਲ੍ਹ ਗਏ ਸੀ ਜਿੰਮ, ਉੱਥੇ ਐਕਸਰਸਾਈਜ਼ ਲਾਉਣ ਨੂੰ ਪੂਰਾ ਦਿਨ ਨਹੀਂ ਕੀਤਾ, ਸਾਹ ਹੀ ਇੰਨਾ ਚੜ੍ਹਦਾ ਪਿਆ ਸੀ। ਮੇਰੀ ਤਬੀਅਤ ਨਹੀਂ ਠੀਕ ਹੈਗੀ। ਅਰਦਾਸ ਕਰਿਆ ਕਰੋ, ਅਰਦਾਸ ਮੇਰੇ ਲਈ ਅਰਦਾਸ ਕਰਿਆ ਕਰੋ please. I request for you. ਸਾਰਿਆਂ ਨੂੰ ਰਿਕੁਐਸਟ ਆ। ਜ਼ਿਆਦਾ ਇੰਗਲਿਸ਼ ਨਹੀਂ ਆਉਂਦੀ, ਜਿੰਨੀ ਕੁ ਆਉਂਦੀ ਮਾਰਤੀ। ਉੱਧਰ ਦੇਖੀ ਕੀ ਕਰਦੇ ਹੋ
ਰਾਤ ਨਹੀਂ ਹੋਇਆ, ਸਿੱਲੜ ਨਹੀਂ ਵਿੱਚ ਪਈਆਂ ਨੇ।
ਹੈਂ?
ਸਿਆਲ ਤੇ ਨਹੀਂ।
ਮੰਮੀ, ਉਹ ਤੁਹਾਨੂੰ ਕੰਮ ਕੁੰਮ ਤਾਂ ਕਰਨਾ ਨਹੀਂ ਆਉਂਦਾ ਨਹੀਂ ਹੈਗਾ। ਮੇਰਾ ਜੇ ਫੋਨ ਤੇ ਟਿਕ ਜੇ ਮਜ਼ਾ ਆ ਜਾਵੇ, ਪਰ ਡਿੱਗ ਜਾਣਾ ਤੋਂ।
ਪਤਾ ਨਹੀਂ ਜ਼ਿਆਦੀਆਂ ਪੈ ਗਈਆਂ।
ਹੂੰ ਉਹੀ ਨਾ ਕੰਮ ਹੋਵੇ।
ਦੇਖ ਤਾਂ ਇੰਨੀਆਂ ਕੁ ਆ।
ਕਿੰਨੀਆਂ ਕੁ?
ਆਹ ਵਿੱਚ ਪਈਆਂ।
ਕਮੈਂਟ 'ਚ ਦੱਸੋ ਮਿਰਚਾਂ ਇੰਨੀਆਂ ਜ਼ਿਆਦਾ ਜਾਂ ਘੱਟ ਆ ਸਾਰੇ ਜਾਣੇ। ਓਕੇ, ਮੈਨੂੰ ਦੱਸਣਗੇ ਮੇਰੇ ਨਾਲ ਦੇ, ਮੈਨੂੰ ਚਾਹਣ ਵਾਲੇ, ਮੈਨੂੰ ਪਿਆਰ ਦੇਣ ਵਾਲੇ, ਇੰਨਾ ਜ਼ਿਆਦਾ ਮੈਨੂੰ ਮੁਹੱਬਤ ਕਰਨ ਵਾਲੇ। ਹਾਏ ਰੱਬਾ ਮੇਰਿਆ, ਬਹੁਤ ਬੁਰਾ ਹਾਲ ਆ ਮੇਰੇ। ਜਿੰਮ ਦੇ ਵਿੱਚ ਮੈਂ ਲੈਗਜ਼ ਲਾਈਆਂ, ਮੇਰੇ ਪੱਟ ਇੰਨੇ ਦੁਖਦੇ ਆ ਨਾ, ਓਏ ਹੋਏ ਹੋਏ, ਬੁਰਾ ਹਾਲ ਹੋਇਆ ਪਿਆ। ਸੋ ਗਰਮੀ ਪੈ ਗਈ ਆ, ਗਰਮੀ ਪੈ ਗਈ, ਗਰਮੀ ਸਰਦੀਆਂ ਦੇ ਵਿੱਚ ਪੈ ਗਈ ਗਰਮੀ, ਦੱਸ ਕੀ ਕਰੀਏ ਅਸੀਂ?
ਰੱਬ ਰਾਖਾ।
ਕਿੱਦਾਂ ਮੰਮੀ?
ਪਤਾ ਨਹੀਂ ਹੁਣ ਜ਼ਿਆਦੀਆਂ ਪਈਆਂ।
ਮਿਰਚਾਂ ਜ਼ਿਆਦੀਆਂ ਪਾਤੀਆਂ, ਛੁੜ ਛੁੜ ਲਾਉਂ ਕੰਮ।
ਪਰ ਇਹ ਕਿਹੜੀਆਂ ਕੌੜੀਆਂ ਹੁੰਦੀਆਂ।
ਫੇਰ ਐਵੇਂ ਕਹੀ ਜਾਂਦੇ ਆ।
ਕਹਿੰਦੇ ਹਰੀ ਮਿਰਚ ਤਾਂ ਖਾਣੀ ਚੰਗੀ ਹੈ।
ਲੈ ਹਰੀ ਮਾਸ, ਹਰੀ ਮਿਰਚ ਹੋਰ ਨਾ ਸਿੱਧੇ ਬਾਥਰੂਮ ਚ ਲੈ ਜਾਏ ਮੈਨੂੰ। ਹੈਂ,
ਚਲੂਲੇ ਨਾਲ।
ਹੱਸ ਨਾ ਹੁਣ। ਪਾਈ ਤਾਂ ਜਾਣ ਕੇ, ਇੰਨਾ ਤਾਂ ਮੈਨੂੰ ਪਤਾ ਆ, ਹਰੀ ਮਿਰਚ ਜਾਣ ਕੇ ਪਾਈ ਆ।
ਨਹੀਂ, ਮੈਂ ਜਾਣ ਕੇ ਭਾਈ ਭਲਾ ਮੇਰੇ।
ਕੋਈ ਨਾ, ਰੱਬ ਦੇਖਦਾ।
ਲੈ ਲਾ।
ਕੀ ਹੋਇਆ?
ਲੂਣ ਜ਼ਿਆਦਾ ਪੈ ਗਿਆ।
ਮੰਮੀ, ਲੂਣ ਨਾ ਜ਼ਿਆਦਾ ਹੋਵੇ ਵਿੱਚ ਆਂਡਿਆਂ ਦੇ।
ਹੁਣ ਕੀ ਕਰੂੰਗੀ?
ਕਰਤਾ ਨਾ ਉਹੀ ਕੰਮ ਆ, ਦੇਖੋ ਕੱਢਣ ਦੇ ਹੀ ਲੂਣ, ਆਂਡਿਆਂ ਚ ਲੂਣ ਨਿਕਲਦਾ ਆ।
ਨਹੀਂ, ਸੁਣ ਤਾਂ ਲੈ।
ਹਾਂ।
ਪਹਿਲਾਂ ਮੈਂ ਪਾਤਾ, ਦੁਬਾਰੇ ਫੇਰ ਪਾਉਣੀ, ਮੈਂ ਉਹ ਹਲਦੀ ਸੀ।
ਮੰਮੀ, ਲੂਣ ਨਹੀਂ ਜ਼ਿਆਦਾ ਹੋਣਾ ਚਾਹੀਦਾ, ਮੈਂ ਦੱਸ ਦਿੱਤਾ ਵਿੱਚ, ਪਹਿਲੇ ਦੱਸਤਾ ਮੈਂ।
ਤੂੰ ਕੀ ਹੁਣ?
ਮੇਰੇ ਕੋਲ ਡਰਾਮੇ ਨਾ ਕਰਕੇ ਦਿਖਾਓ।
ਇੱਕ ਆਂਡਾ ਹੋਰ ਸੁੱਟਦਾ ਵਿੱਚ।
ਫਿਰ ਦੇ।
ਤਾਂ ਫੇਰ ਵੀ ਨਹੀਂ ਘਟਣਾ ਨਾ।
ਆ ਦੇਖ ਲਓ ਕੰਮ ਇਹ, ਮੈਨੂੰ ਨਹੀਂ ਪਤਾ, ਦੱਸਤਾ ਹੁਣ ਮੈਂ ਹੁਣੀ।
ਦੇਖੀ ਜੋ ਮੈਂ, ਮੇਰਾ ਕਸੂਰ ਨਹੀਂ ਹੈਗਾ, ਗੱਲਾਂ 'ਚ ਤਾਂ ਤੂੰ ਮੈਨੂੰ ਪਾਇਆ ਆ।
ਆਹ ਕੀ ਹਿਸਾਬ ਹੋਇਆ? ਕਸੂਰ ਨਹੀਂ ਹੈਗਾ ਇੱਥੇ।
ਅੱਗੇ ਤੇ ਦਿੰਦੀ ਆ ਬਣਾ ਕੇ।
ਅੱਜ ਲੱਗੀ ਬਣਾਉਣ ਮੈਨੂੰ ਦੇ ਗਈ ਅੱਜ ਨਾ ਆਪਣਾ ਲਾਤਾ।
ਕਰਤਾ ਉਹੀ ਕੰਮ ਨਾ, ਬਹਾਨੇ ਬਹੁਤ ਹੁੰਦੇ ਜਨਾਨੀਆਂ ਤੋਂ, ਜਿੰਨੇ ਮਰਜ਼ੀ ਕੰਮ।
ਤਾਂ ਦੇਖੀ ਜੋ, ਮੈਨੂੰ ਨਹੀਂ ਪਤਾ।
ਹੈਲੋ, ਕੀ ਪਤਾ?
ਆ ਵੀ ਜਾਂਦੀ ਇੱਕ ਹੋਰ ਹੁਣ ਘਟੂਗਾ ਥੋੜਾ ਬਹੁਤਾ।
ਰੋਟੀ ਕਰਦੇ ਵਿੱਚ ਇਹਦੇ ਜੁਆਇੰਟ।
ਰੋਟੀ ਕਿੱਦਾਂ?
ਰੋਟੀ ਦੇ ਉੱਤੇ ਕਰਕੇ ਨਾ, ਰੋਟੀ ਦੇ ਉੱਤੇ ਆਮਲੇਟ ਕਰਕੇ ਬਣ ਜਾਂਦੀ ਹੈ। ਅੰਡੇ ਹੋਰ ਪਾਉਣ ਲੱਗ ਪਈ ਮੰਮੀ।
ਫੇਰ ਇੱਕ ਹੋਰ ਪਾ ਦੇਣੀ ਵੀ ਦੇਖਦੇ ਉਹਦਾ ਹੁਣ ਪਤਾ ਨਹੀਂ ਹੁਣ ਮੈਨੂੰ ਘਾਟਾ ਕਾ ਵਾਧਾ।
ਯਾਰ ਕੋਈ ਹਾਲ ਨਹੀਂ ਯਾਰ। ਵੱਧ ਹੋਣਾ ਆ ਤੁਹਾਨੂੰ, ਜਿਹੜਾ ਤੁਸੀਂ ਕਿਹਾ ਵੱਧ ਪੈ ਗਿਆ, ਵੱਧ ਹੀ ਪਾਇਆ ਹੋਣਾ।
ਪਿਆ ਆ ਮੇਰੇ ਤੋਂ ਉਧਰ ਨੂੰ ਥੋੜੇ ਚੱਕੇ।
ਬਾਕੀ ਹੁਣ ਦੋਸਤੋ ਜਦੋਂ ਬਣਦੀ ਆ ਫੇਰ ਦੇਖਦੇ ਹਾਂ ਕੀ ਪਾਇਆ ਵੱਧ ਘੱਟ। ਚਲੋ ਸ਼ੂ ਸ਼ੂ ਹੋਈ ਹੋਵੇ ਮੇਰੇ ਵੱਲ।
ਸੂ ਸੂ ਦਾ ਕੋਈ ਗੱਲ ਨਹੀਂ, ਮੈਂ ਲੂਣ ਨਾ ਜ਼ਿਆਦਾ ਹੋਵੇ।
ਲੈ ਸੂ ਸੂ ਦਾ ਕਿਉਂ, ਕੋਈ ਗੱਲ ਨਹੀਂ।
ਮਿਰਚਾਂ ਦਾ ਤਾਂ ਕੋਈ ਨੀ, ਚੱਲ ਜਾਂਦੀਆਂ।
ਦੇਖੋ ਤਾਂ ਕਰਕੇ ਤਵੇ ਤੇ ਪਾਓ ਬੜਾ ਹੀ ਦੇਖੀ ਖਾ ਕੇ
ਘੜੀ ਤੇ ਤੜਫੂੰਗਾ ਹੀ। ਖਾ ਤਾਂ ਲਊਂਗਾ ਹੀ।
ਤੜਫੂੰਗਾ ਜੀ।
ਪਤਾ ਨਹੀਂ ਕਿਉਂ ਪਿਆ ਦੂਜੀ ਮਿਰਚਾਂ ਦੇ ਭੁਲੇਖੇ ਪੈ ਗਿਆ।
ਮਿਰਚਾਂ ਦੇ ਭੁਲੇਖੇ ਨਹੀਂ, ਜਾਣ ਕੇ ਬੈਰ ਕੱਢਣ ਦੀ ਮੇਰੇ ਨਾਲ।
ਮੈਂ ਨਹੀਂ ਬੈਰ ਭਰਾਵਾ ਕਰਦੀ, ਮੈਂ ਤੇ ਇਹਨਾਂ ਤੇ ਮੇਰੀ ਕੀ ਦੁਸ਼ਮਣੀ
ਦੁਸ਼ਮਣੀ ਆ, ਮਾਰਨ ਨੂੰ ਫਿਰਦੇ ਮੈਨੂੰ ਸਾਰੇ ਜਾਣੇ। ਜਿਹੜਾ ਤੁਸੀਂ ਸਾਰੇ ਮੈਨੂੰ ਮਾਰਨ ਨੂੰ ਫਿਰਦੇ, ਸਕੀਮਾਂ ਲਾਈਆਂ ਤੁਸੀਂ ਮੈਨੂੰ ਮਾਰਨ ਨੂੰ, ਸਾਰਾ ਹੀ ਪਤਾ ਮੈਨੂੰ।
ਹੈ। ਸਹਿਜ ਨੂੰ ਪੁੱਛ ਲੈ ਭਾਵੇਂ।
ਕੀ ਪੁੱਛੋ ਉਹਨੂੰ?
ਤੂੰ ਭਾਵੇਂ ਨਾਨੀ ਤੇਰੀ ਮਾਰਦੀ ਹੈ ਮੈਨੂੰ।
ਆਹ
ਮਾਰਨ ਦੀ ਸਕੀਮ ਹੈ। ਟੈਨਸ਼ਨ ਤੂੰ ਮੈਨੂੰ ਡਰਾਈ ਜਾਂਦਾ ਤਾਂ ਹੀ ਨਹੀਂ ਕੰਮ ਬਣ ਡਿਆ ਕੋਈ।
ਡਰੋਨ ਨੂੰ ਉੱਥੇ ਕਦੇ ਹੈਗਾ ਬੰਬ ਹੱਥ 'ਚ ਫੜਿਆ ਮੈਂ।
ਰੁਕ।
ਕੱਚੀ ਰੱਖਿਓ ਮਾੜੀ। ਔਖਾ।
ਚੁੱਪ ਕਰ ਜਾ ਤਾਂ।
ਆ ਗੱਬੇ ਵਾਲੇ ਮੂਰੀ ਕਰਤੀ।
ਛੇਕ ਪੈ ਜਾਵੇ।
ਏਦਾਂ ਦਾ ਸੇਕ ਨਿਕਲ ਜਾਣਾ ਸਾਰਾ ਹੀ।
ਨਹੀਂ।
ਲੈ ਉਹਨੂੰ ਪਾੜੀ ਜਾਂਦੇ ਪਏ ਆ।
ਨਹੀਂ, ਉਹ ਆ ਜਿਹੜਾ ਕੱਚਾ ਉਹ ਆਵੇ ਆਵੇ ਹੋ ਜਵੇ ਉਹ ਵੀ।
ਕਿੱਧਰ ਨੂੰ ਆਵੇ?
ਆ ਇੱਥੇ ਵਿਹਲੀ ਜਗ੍ਹਾ ਨੂੰ।
ਵਿਹਲੀ ਜਗ੍ਹਾ ਤੇ ਕਿਤੇ ਉਹ ਹੈਗਾ ਆ ਤਾਂ ਉਹ ਉਹ ਲੂਸ ਗਈ ਆ ਆਮਲੇਟ ਥੱਲੇ ਸਾਰੀ।
ਦੇਖਦੀ ਹਾਂ।
ਲੂਸ ਗਈ ਆ ਆਮਲੇਟ ਦਿੱਤੀ ਲੂ ਲੂਸ ਗਈ, ਲੂਸ ਗਈ ਆ। ਸਮੈਲ ਆਉਣ ਲੱਗ ਪਈ ਆ ਨਾ ਥੱਲੇ ਉਹਦੇ।
ਨਹੀਂ ਉਸੀ।
ਲੂਸ ਗਈ ਆ।
ਰੱਬ ਦੇਵਾਂ।
ਲੁੱਦਣ ਲੱਗੀ।
ਟੁੱਟ ਗਈ। ਦੋ ਬਣਾ ਲੈਣੀਆਂ ਨੇ।
ਚਲੋ ਜੀ ਕਰਤਾ ਕੰਮ। ਆ ਦੇਖੋ ਜੀ ਪਾਇਆ ਗੰਦ, ਆਹ ਦੇਖੋ ਗੰਦ ਪਾਇਆ।
ਨਹੀਂ ਨਹੀਂ, ਸਹੀ ਆ।
ਓਏ ਓਏ
ਉਹ ਟੁੱਟ ਜਾਂਦੀ ਹੁੰਦੀ ਆ।
ਲੈ ਬੰਦ ਕਰ, ਡਰਾਮੇ ਕਰੀ ਜਾਂਦੀ ਹੈ।
ਕੋਈ ਹੋ ਗਈ ਸਹੀ।
ਕਰਦਾ ਜਲੂਸ ਆਂਡਿਆਂ ਦਾ। ਆਂਡੇ ਲਿਆਉਣੇ ਵੇ ਭਾਰੀ।
ਨਹੀਂ ਉਹ ਜ਼ਿਆਦੀ।
ਮੇਰੇ ਨਾਲ ਕੱਢਿਆ ਮੇਰੇ ਆਂਡਿਆਂ ਦਾ ਜਲੂਸ। ਅੱਜ ਨਿਕਲਿਆ ਮੇਰਾ ਜਲੂਸ।
ਮੰਨੂ ਨੂੰ ਪੁੱਛ ਲਈ
ਮੈਨੂੰ ਤਾਂ ਆਪਣਾ ਜਲੂਸ ਨਿਕਲਿਆ।
ਵੀ ਸਹੀ ਨਹੀਂ ਆਂਟੀ ਨੇ ਬਣਾਈ। ਆਹ ਵੀ ਭੋਰਾ ਲੈ ਲਾ।
ਆਹ ਦੋਸਤੋ,
ਬਿਲਕੁਲ ਮਾੜਾ ਜਿਹਾ ਖਾ ਕੇ ਦੇ ਤਾਂ ਲੂਣ ਜ਼ਿਆਦਾ। ਹੂੰ, ਸਹੀ ਹੈ।
ਹੂੰ
ਲੂਣ ਫੇਰ ਠੀਕ ਹੈ। ਮੈਂ ਲੂਣ ਦੀ ਟੈਨਸ਼ਨ ਸੀ।
ਲੂਣ
ਬਚਾਅ ਹੋ ਗਿਆ ਹਨਾ, ਇੱਕ ਆਂਡਾ ਪਾਉਣ ਤੇ ਹੋਇਆ ਸਹੀ।
ਆਹੋ, ਲਾਂਡਾ ਪਾਤਾ ਨਾ, ਫਿਰ ਸਹੀ ਹੋ ਗਈ।
ਨਾਲ ਮੈਂ ਚੱਖ ਲਿਆ ਸੀਗਾ ਲੂਣ।
ਤੇ ਜਿਹੜਾ ਉਹ ਕੰਮ ਕਰਦੇ ਤਾਂ ਉਦਾਂ ਉਹ ਆਮਲੇਟ ਖਰਾਬ ਕਰਤੀ ਸਾਰੀ।
ਲੂਣ ਜਿਹਾ ਚੱਖ ਲਿਆ। ਉਹ ਖਰਾਬ ਥੋੜੀ ਹੋਈ, ਇੱਦਾਂ ਤਾਂ ਟੁੱਟੇ ਜਾਂਦੀ ਹੁੰਦੀ ਹੈ।
ਸਿੱਧੀ ਕਰੋ, ਮੈਨੂੰ ਨਹੀਂ ਪਤਾ, ਇਹ ਗੋਲ ਕਰਕੇ ਦੋ।
ਇਹ ਸਿੱਧੀ ਮੈਂ ਪ੍ਰੈਸ ਨਾ ਕਰ ਦੇਣਾ।
ਮੈਨੂੰ ਨਹੀਂ ਪਤਾ, ਸਿੱਧੀ ਕਰਕੇ ਦੋ।
ਇੱਦਾਂ ਤਾਂ ਟੁੱਟ ਜਾਂਦੀ ਸੀ, ਉਹ ਫਿਰ ਦੋ ਬਣਾਉਂਦੀ ਫਿਰ ਸਹੀ ਬਣ ਜਾਣੀ ਛੋਟੀ ਛੋਟੀ।
ਏਦਾਂ ਖਾਣੀ ਨਹੀਂ ਮੈਂ, ਮੈਨੂੰ ਪਤਾ ਨਹੀਂ, ਮੈਂ ਖਾਣੀ ਨਹੀਂ।
ਬਾਅਦ ਵਿੱਚ ਲਿਆ ਮੈਂ ਖਾ ਲੈਣੀ।
ਹੂੰ, ਤੈਂ ਖਾ ਲੈਂਦੀ ਇੱਥੇ।
ਚਾਹ ਪੀਣੀ?
ਆਹੋ,
ਚਾਹ ਪੀਣੀ ਨਹੀਂ ਹੋਈ ਤਾਂ।
ਪੀ ਲੈਂਦੇ ਆ ਚਾਹ ਵੀ ਅੰਡੇ ਨਾਲ। ਛੱਬੀ ਸਤਾਈ ਕੇਲੇ ਖਾਣੇ ਆ ਮੈਂ। ਹੈਲੋ ਗਾਇਸ ਵੀਰੇ, ਸ਼ੜਾ ਸ਼ੜਾ ਸ਼ੜਾ। ਲੂਣ ਤਾਂ ਸੀਗਾ ਜ਼ਿਆਦਾ, ਮੈਂ ਕਿਹਾ ਹੀ ਨਹੀਂ, ਪਰ ਮੈਂ ਚੱਲ ਛੱਡ ਯਾਰ। ਹੋ ਆ ਲੋ ਜੀ। ਓਏ ਮਾਈ ਗੋਡ। ਹਾਂਜੀ, ਲੋ ਜੀ, ਆਪਣੀ ਜਿਹੜੀ ਆਮਲੇਟ ਹੋ ਗਈ ਤਿਆਰ ਤੇ ਹੁਣ ਆਮਲੇਟ ਖਾ ਲੂਗੇ। ਅੱਧੇ ਚਾਲੀ ਕੁ ਮਿੰਟ ਰਹਿ ਗਏ ਜਿੰਮ ਜਾਣ ਨੂੰ, ਫਿਰ ਜਿੰਮ ਜਾਣਾ ਆ। ਜਿੰਮ ਜਾ ਕੇ ਐਕਸਰਸਾਈਜ਼ ਲਾ ਲੂਗੇ। ਇਹ ਵਾਲਾ ਬਲੌਗ ਫਿਰ ਆਪਾਂ ਕਰਨਾ ਅਪਲੋਡ। ਸਾਰੇ ਜਣੇ ਦੇਖਿਓ ਬਲੌਗ ਨੂੰ ਤੇ ਬਲੌਗ ਨੂੰ ਐਂਡ ਤੱਕ ਦੇਖਿਓ, ਸਪੋਰਟ ਕਰਿਓ, ਪਿਆਰ ਦਿਆ ਕਰੋ। ਠੀਕ ਆ ਜੀ, love you, take care, bye.